ਤੇ ਪਾਤਸ਼ਾਹ ਭਾਈ ਪੁਰਾਣੇ ਨੂੰ ਕਹਿੰਦੇ, ਭਾਈ ਪੁਰਾਣੇ, ਇੱਕ ਨਾ ਵੱਡੀ ਸਾਰੀ ਚਾਦਰ ਲੈ ਕੇ ਜਾਣੀ ਨਾਲ। ਪਾਤਸ਼ਾਹ ਉੱਥੇ ਆਰਾਮ ਕਰਨਾ ਹੈ ਕਿਤੇ, ਚਾਦਰਾਂ ਤੇ ਹੈ ਸਾਰੀਆਂ। ਨਹੀਂ, ਪਾਤਸ਼ਾਹ ਕਹਿੰਦੇ ਆਹ ਜਿਹੜੀਆਂ ਚਾਦਰਾਂ ਹੁੰਦੀਆਂ ਨੇ ਨਾ, ਵੱਡੀ ਚਾਦਰ ਹੁੰਦੀ, ਉਹਨੂੰ ਡਬਲ ਬੈੱਡ ਦੀ ਅੱਜ ਦੇ ਸ਼ਬਦਾਂ 'ਚ ਕਹਿ ਸਕਦੇ। ਪਾਤਸ਼ਾਹ ਕਹਿੰਦੇ ਨੇ ਖੁੱਲ੍ਹੀ ਚਾਦਰ ਇੱਕ ਚਾਹੀਦੀ ਹੈ। ਗੁਰੂ ਕੇ ਉਹਨਾਂ ਪੰਜਾਂ ਸਿੱਖਾਂ ਨੇ ਇੱਕ ਵੱਡੀ ਸਾਰੀ ਚਾਦਰ ਜਿਹੜੀ ਸੀ ਲੈ ਲਈ। ਤੇ ਜਦੋਂ ਸਤਿਗੁਰੂ ਮਹਾਰਾਜ ਤੱਤੀ ਤਵੀ ਤੋਂ ਉਤਰੇ ਨਾ, ਉਹ ਕਹਿੰਦੇ ਤੁਹਾਡੀ ਕੋਈ ਇੱਛਾ? ਪਾਤਸ਼ਾਹ ਕਹਿੰਦੇ ਮੈਂ ਇਸ਼ਨਾਨ ਕਰਨਾ ਚਾਹੁੰਦਾ ਰਾਵੀ ਦੇ ਵਿੱਚ। ਉਹ ਕਹਿੰਦੇ ਕਰ ਲਓ। ਸਾਰਾ ਸਰੀਰ ਸੜਿਆ, ਜਦੋਂ ਜਾ ਕੇ ਜਲ ਦੇ ਵਿੱਚ ਵੜਨਗੇ, ਪ੍ਰਵੇਸ਼ ਕਰਨਗੇ ਤੇ ਚੀਕਾਂ ਨਿਕਲਦੀਆਂ ਨੇ, ਇੱਕ ਵਾਰੀ ਇਹਨਾਂ ਛਾਲਿਆਂ ਦੇ ਵਿੱਚ ਪਾਣੀ ਭਰ ਜਾਣਾ। ਕਹਿਣ ਲੱਗੇ ਫਿਰ ਹੋ ਸਕਦਾ ਮੰਨ ਜਾਣ ਗੱਲ ਨੂੰ। ਕਹਿਣ ਲੱਗੇ ਚਲੋ। ਗੁਰਮੁਖ ਪਿਆਰੋ, ਸਤਿਗੁਰੂ ਮਹਾਰਾਜ ਨੂੰ ਪਤਾ ਹੈ ਕਿ ਸੰਗਤਾਂ ਬਾਹਰ ਮੈਨੂੰ ਉਡੀਕਦੀਆਂ ਨੇ, ਕਈ ਦਿਨ ਹੋ ਗਏ ਸੰਗਤਾਂ ਵੇਖਦੀਆਂ ਨੇ ਅੰਦਰ ਕੀ ਚੱਲ ਰਿਹਾ ਹੈ, ਅੰਦਰ ਹੋ ਕੀ ਰਿਹਾ ਹੈ, ਸਾਡੇ ਗੁਰੂ ਨਾਲ ਕੀ ਕਰ ਰਹੇ ਨੇ। ਪਾਤਸ਼ਾਹ ਕਹਿੰਦੇ ਭਾਈ ਪੁਰਾਣੇ ਉਹ ਵੱਡੀ ਸਾਰੀ ਚਾਦਰ ਤੇ ਲਿਆ। ਹੁਣ ਭਾਈ ਪੁਰਾਣਾ ਚਾਦਰ ਲਿਆਇਆ। ਤੁਸੀਂ ਗੁਰੂ ਕੇ ਸਿੱਖੋ ਸੋਚੋ, ਗੁਰੂ ਸਾਹਿਬ ਜੀ ਨੇ ਉਸ ਚਾਦਰ ਦਾ ਕੀ ਕਰਨਾ ਹੈ। ਪਾਤਸ਼ਾਹ ਨੇ ਉਸ ਚਾਦਰ ਦੀ ਬੁੱਕਲ ਮਾਰੀ ਆਪਣੇ ਉੱਪਰ। ਬੁੱਕਲ ਇੱਥੋਂ ਤੱਕ ਮਾਰੀ ਹੈ ਕਿ ਪੈਰ ਵੀ ਚਰਨ ਜੇ ਮੈਂ ਚੁੱਕਾਂ ਤੇ ਦਿਸੇ ਨਾ ਕਿਸੇ ਨੂੰ। ਆਖੋ ਸਤਨਾਮ ਸ੍ਰੀ, ਕਿਉਂਕਿ ਗੁਰੂ ਕੇ ਸਿੱਖ ਭਾਵੁਕ ਹੋ ਜਾਂਦੇ ਨੇ। ਕੋਈ ਲੜਾਈ ਝਗੜਾ ਨਾ ਹੋਵੇ ਇੱਥੇ, ਸਿੱਖਾਂ ਦਾ ਨੁਕਸਾਨ ਨਾ ਹੋਵੇ। ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਪੂਰਾ ਜ਼ੋਰ ਲਾ ਦਿੱਤਾ ਕਿ ਸਿੱਖਾਂ ਨੂੰ ਪਤਾ ਨਾ ਲੱਗੇ ਸਾਡੇ ਗੁਰੂ ਨਾਲ ਇਸ ਤਰ੍ਹਾਂ ਹੋਇਆ। ਹੁਣ ਉਹ ਚਾਦਰ ਦੀ ਬੁੱਕਲ ਮਾਰੀ ਹੈ। ਹੁਣ ਕਵੀ ਜਿਹੜੇ ਹੁੰਦੇ ਨੇ, ਕਵੀ ਦੀ ਸੋਚ ਬੜੀ ਵੱਡੀ ਹੁੰਦੀ ਹੈ। ਕਵੀ ਭਾਈ ਸੰਤੋਖ ਸਿੰਘ ਜੀ ਗੁਰੂ ਇਤਿਹਾਸ ਪਾਵਨ ਗ੍ਰੰਥ 'ਚ ਲਿਖਦੇ ਨੇ, ਕਹਿੰਦੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਉੱਦਾਂ ਨਹੀਂ ਪਤਾ ਲੱਗਦਾ। ਪਾਤਸ਼ਾਹ ਨੇ ਸੀਸ ਤੋਂ ਲੈ ਕੇ ਲੰਮਾ ਚਾਦਰਾ ਜ਼ਮੀਨ ਦੇ ਨਾਲ ਵੀ ਲੱਗਦਾ ਹੁੰਦਾ ਹੈ ਥੋੜ੍ਹਾ ਥੋੜ੍ਹਾ, ਉਹ ਚਾਦਰ ਹੀ ਇੰਨੀ ਚੌੜੀ ਖੁੱਲ੍ਹੀ ਹੈ। ਪਰ ਜਦੋਂ ਸਤਿਗੁਰੂ ਮਹਾਰਾਜ ਕਦਮ ਪੁੱਟਦੇ ਨੇ ਨਾ, ਤੇ ਆਪਾਂ ਵੇਖਦੇ ਜਦੋਂ ਕਦਮ ਇੱਕ ਪੁੱਟਦੇ ਤੇ ਉਹਦੀ ਤਲੀ ਪਿਛਲਿਆਂ ਨੂੰ ਦਿਸਦੀ ਹੈ। ਜਦੋਂ ਪਾਤਸ਼ਾਹ ਕਦਮ ਪੁੱਟਦੇ ਨੇ, ਗੁਰਮੁਖ ਪਿਆਰੋ ਕਥਾ ਬੜੀ, ਉਸ ਵਕਤ ਪਿਛਲੇ ਸਿੱਖ ਅੰਦਾਜ਼ਾ ਲਾ ਰਹੇ ਨੇ ਕਿ ਗੁਰੂ ਸਾਹਿਬ ਜੀ ਨਾਲ ਅਣਹੋਣੀ ਕੀਤੀ ਹੈ ਇਹਨਾਂ ਨੇ। ਤਲੀਆਂ ਚਰਨਾਂ ਦੀਆਂ ਕਾਲੀਆਂ ਹੋਈਆਂ ਨੇ। ਜਦੋਂ ਸਤਿਗੁਰੂ ਮਹਾਰਾਜ ਇੱਕ ਕਦਮ ਪੁੱਟਦੇ ਨੇ, ਦੂਜਾ ਪੁੱਟਦੇ ਨੇ, ਪਿਛਲੇ ਸਾਰੇ ਸਿੱਖਾਂ ਨੇ ਇਹ ਅੰਦਾਜ਼ਾ ਕੱਢ ਲਿਆ, ਕਿਉਂਕਿ ਨੇੜੇ ਨੇੜੇ ਸਿਕਿਉਰਿਟੀ ਕੋਈ ਨੇੜੇ ਜਾਣ ਨਹੀਂ ਦੇ ਰਿਹਾ, ਸਿਪਾਹੀ ਨੇ ਫੌਜ ਦੇ ਮੌਕੇ ਦੇ। ਸਤਿਗੁਰੂ ਮਹਾਰਾਜ ਹੁਣ ਤੁਰੇ ਜਾਂਦੇ ਨੇ, ਤੁਰੇ ਜਾਂਦਿਆਂ ਇਹ ਅੰਦਾਜ਼ਾ ਲਾ ਲਿਆ ਸਾਰਿਆਂ ਨੇ ਕਿ ਗੁਰੂ ਸਾਹਿਬ ਜੀ ਦੇ ਨਾਲ ਬਹੁਤ ਜ਼ਿਆਦਾ ਮਾੜੀ ਘਟਨਾ ਇਹਨਾਂ ਨੇ ਕੀਤੀ ਹੈ। ਗੁਰਮੁਖ ਪਿਆਰੋ, ਸਤਿਗੁਰੂ ਮਹਾਰਾਜ ਨੇ ਇਸ਼ਨਾਨ ਕੀਤਾ, ਉੱਥੇ ਸਤਿਗੁਰੂ ਮਹਾਰਾਜ ਅਕਾਲ ਪੁਰਖ ਦੇ ਚਰਨਾਂ 'ਚ ਅਭੇਦ ਹੋ ਗਏ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ ਜੀ। ਧੰਨ ਸਰਤਾਜ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮਨ ਨੂੰ ਭਾਵੇ।
ਵਾਹਿਗੁਰੂ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਸਰੀਰ ਛੱਡ ਦਿੱਤਾ, ਉੱਥੇ ਬੈਠੇ ਨੇ ਪੰਜ ਸਿੱਖ। ਹੁਣ ਸਿੱਖ ਕਿੱਥੇ ਜਾਵੇ? ਗੁਰੂ ਤੋਂ ਬਿਨਾਂ ਸਿੱਖ ਦਾ ਨਹੀਂ ਕੋਈ ਟਿਕਾਣਾ। ਸਿੱਖ ਉੱਥੇ ਬੈਠੇ ਨੇ, ਭਾਈ ਬਾਬਕ ਰਬਾਬੀ ਉੱਥੇ ਆ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਸਾਹਿਬ ਜੀ ਨੇ ਕੋਈ ਬਿਧ ਬਣਾਈ, ਉੱਥੇ ਰਬਾਬੀ ਆ ਗਏ ਦੋ। ਗੁਰੂ ਕੇ ਸਿੱਖਾਂ ਨੂੰ ਵੇਖਿਆ, ਕੀ ਗੱਲ ਹੋਈ ਹੈ? ਕਹਿਣ ਲੱਗੇ ਜੀ ਗੁਰੂ ਸਾਹਿਬ ਸੱਚਖੰਡ ਬਿਆਨਾ ਕਰ ਗਏ। ਭਾਈ ਬਾਬਕ ਰਾਗੀ ਨੇ ਉੱਥੇ ਗੁਰਮੁਖ ਪਿਆਰੋ ਕੀਰਤਨ ਕੀਤਾ ਹੈ। ਕੀਰਤਨ ਹੋਇਆ, ਸਾਰੇ ਕਾਰਜ ਹੋਏ। ਸਤਿਗੁਰੂ ਮਹਾਰਾਜ ਦੇ ਇਹ ਪੰਜ ਸਿੱਖ ਜਦੋਂ ਵਾਪਸ ਆਏ ਅੰਮ੍ਰਿਤਸਰ ਸਾਹਿਬ, ਇੱਦਾਂ ਖਲੋਤੇ ਨੇ ਪੰਜੇ। ਗੁਰੂ ਹਰਗੋਬਿੰਦ ਪਾਤਸ਼ਾਹ, ਕਿਉਂਕਿ ਜਿਨ੍ਹਾਂ ਨੂੰ ਛੇਵੇਂ ਪਾਤਸ਼ਾਹ ਦੀ ਤੇਗ ਚੁੱਭਦੀ ਹੈ ਨਾ, ਇਹ ਗੁਰਮੁਖ ਉਹਨਾਂ ਵਾਸਤੇ ਪ੍ਰਸੰਗ ਬੜੇ ਜ਼ਰੂਰੀ ਨੇ। ਪ੍ਰਚਾਰ ਸਾਡੇ ਕੋਲ ਹੋ ਨਹੀਂ ਸਕਿਆ ਜਿੱਥੋਂ ਤੱਕ ਅਸੀਂ ਕਰਨਾ ਸੀ ਜਾਂ ਗੁਰੂ ਸਾਹਿਬ ਜੀ ਨੇ ਸਾਨੂੰ ਆਖਿਆ ਸੀ ਕਰਨਾ। ਹੁਣ ਸਾਹਮਣੇ ਪੰਜ ਖਲੋਤੇ ਨੇ ਤੇ ਗੁਰੂ ਸਾਹਿਬ ਸੰਗਤ ਨੂੰ ਦੱਸਣਾ ਚਾਹੁੰਦੇ ਨੇ, ਦਰਸਾਉਣਾ ਚਾਹੁੰਦੇ ਨੇ ਕਿ ਉੱਥੇ ਕੀ ਹੋਇਆ। ਦੋ ਤੇਗਾਂ ਤੇ ਚੁੱਭਦੀਆਂ, ਮੀਰੀ ਪੀਰੀ ਤੇ ਚੁੱਭਦੀ ਹੈ, ਯਾਦ ਰੱਖਿਓ ਅਕਾਲ ਤਖਤ ਸਾਹਿਬ ਤੇ ਚੁੱਭਦਾ। ਪੰਜ ਤਖਤ ਚੁੱਭਦੇ ਨੇ, ਸਿੱਖਾਂ ਨੂੰ ਵੀ ਚੁੱਭਦੇ ਨੇ, ਮੁਆਫ ਕਰਨਾ, ਸਿੱਖ ਵੀ ਕੀ ਕਹਿੰਦੇ ਨੇ, ਅਸੀਂ ਨਹੀਂ ਮੰਨਦੇ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਨੂੰ ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਦਲਾਂ ਪੰਥਾਂ ਦੀ ਮੰਨਦੇ, ਅਸੀਂ ਕੋਈ ਗੁਲਾਮ ਥੋੜ੍ਹੇ ਤੁਹਾਡੇ ਅਸੀਂ ਮੰਨੀਏ। ਪਰ ਗੁਲਾਮ ਹੋ ਕੇ ਹੀ ਵੇਖ ਲਈਏ ਦੋ ਚਾਰ ਮਹੀਨੇ ਕਿ ਗੁਲਾਮੀ ਹੁੰਦੀ ਕੀ ਹੈ। ਜਿਹੜੀ ਗੁਲਾਮੀ ਸਾਡੇ ਗਲ ਚੋਂ ਲਾਹੀ, ਕਹਿਣ ਲੱਗੇ ਛੇਵੇਂ ਪਾਤਸ਼ਾਹ ਨੇ ਭਾਈ ਜੇਠੇ ਪੁਰਾਣੇ ਲੰਗਾਹ ਨੂੰ ਪੁੱਛਿਆ ਸਾਹਮਣੇ, ਸੰਗਤ ਸਾਹਮਣੇ, ਦੱਸੋ ਖਾਂ ਉੱਥੇ ਕੀ ਹੋਇਆ। ਤੇ ਗੁਰਮੁਖੋ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਬੁੱਲ ਹਿਲਦੇ ਨੇ, ਗਲੇ ਸੁੱਕ ਗਏ ਨੇ, ਆਵਾਜ਼ ਨਹੀਂ ਅੰਦਰੋਂ ਆਉਂਦੀ ਕਿ ਉੱਥੇ ਹੋਇਆ ਕੀ। ਸਿੱਖ ਪੰਜੇ ਹੀ ਸੋਚਣ ਕਿ ਆਪਾਂ ਸੰਗਤ ਵਿੱਚ ਜਾਣਾ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਾਹਮਣੇ ਜਾਣਾ ਤੇ ਕੀ ਕਵਾਂਗੇ ਵੀ ਅਸੀਂ ਆਪਣੇ ਗੁਰੂ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਆਏ, ਪੰਜੇ ਹੀ ਅਸੀਂ ਚੰਗੇ ਭਲੇ। ਕਹਿਣ ਲੱਗੇ ਅਸੀਂ ਜਾਈਏ ਹੀ ਨਾ। ਪਹਿਲਾਂ ਫੈਸਲਾ ਕੀਤਾ ਗੁਰੂ ਦੇ ਅਗਾੜੀ ਜਾ ਨਹੀਂ ਹੋਣਾ, ਜਾਈਏ ਹੀ ਨਾ ਆਪਾਂ। ਕਹਿਣ ਲੱਗੇ ਨਹੀਂ, ਹੁਣ ਗੁਰੂ ਸਾਹਿਬ ਨੇ ਨਾਲ ਭੇਜਿਆ, ਉਹਨਾਂ ਦਾ ਪਿਤਾ ਹੈ, ਉਹਨਾਂ ਆਪਣੇ ਪਿਤਾ ਦੇ ਨਾਲ ਸਾਨੂੰ ਭੇਜਿਆ, ਹੁਣ ਜਾਣਾ ਤੇ ਪਵੇਗਾ। ਸੰਗਤ ਦੇ ਸਾਹਮਣੇ ਖਲੋਤੇ, ਮੂੰਹ ਚੋਂ ਆਵਾਜ਼ ਨਹੀਂ ਨਿਕਲ ਰਹੀ, ਬੁੱਲ ਹਿਲਦੇ ਨੇ ਪਰ ਆਵਾਜ਼ ਪ੍ਰਗਟ ਨਹੀਂ ਹੁੰਦੀ। ਛੇਵੇਂ ਪਾਤਸ਼ਾਹ ਉੱਠ ਕੇ ਆਏ, ਤਖਤ ਤੋਂ ਉੱਠੇ, ਭਾਈ ਪੁਰਾਣੇ ਦੇ ਮੋਢੇ ਤੇ ਹੱਥ ਰੱਖਿਆ, ਕਹਿਣ ਲੱਗੇ ਭਾਈ ਪੁਰਾਣੇ, ਤੁਹਾਡੇ ਪੰਜਾਂ ਨਾਲ ਗੁਰੂ ਨੂੰ ਕੋਈ ਗਿਲਾ ਨਹੀਂ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਇਹ ਭਾਣਾ ਇਸੇ ਤਰ੍ਹਾਂ ਵਰਤਣਾ ਸੀ, ਤੁਸੀਂ ਕਿਰਪਾ ਕਰੋ ਸੰਗਤ ਨੂੰ ਸੁਣਾਓ। ਤੁਸੀਂ ਇਹ ਨਾ ਸੋਚੋ ਕਿ ਅਸੀਂ ਅੱਗੇ ਹੋ ਜਾਂਦੇ ਤੇ ਗੁਰੂ ਬਚ ਜਾਂਦੇ, ਨਹੀਂ, ਇਹ ਭਾਣਾ ਇਸੇ ਤਰ੍ਹਾਂ ਵਰਤਣਾ, ਇਹ ਸਾਕਾ ਇਸੇ ਤਰ੍ਹਾਂ ਵਰਤਣਾ ਸੀ। ਤੁਸੀਂ ਸੰਗਤ ਨੂੰ ਦੱਸੋ। ਰੋਂਦਿਆਂ ਹੋਇਆਂ ਭਾਈ ਪੁਰਾਣੇ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਇਤਿਹਾਸ ਸਾਹਮਣੇ ਕਿਹਾ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ, ਤੇ ਗੁਰਮੁਖ ਪਿਆਰੋ ਸਿੱਖ ਸੰਗਤਾਂ ਦੇ ਵਿੱਚ ਵੀਰ ਰਸ ਇਸ ਸਾਕੇ ਨੇ ਭਰਿਆ ਕਿ ਸਾਡੇ ਗੁਰੂ ਸਾਹਿਬਾਨ ਨਾਲ ਇੰਨੀ ਜਿਹੜੀ ਮਾੜੀ ਹਾਲਤ ਕੀਤੀ ਹੈ, ਜੇ ਕੋਈ ਕਾਰਨ ਬਹੁਤਾ ਬਣਦਾ ਨਹੀਂ।